Rozana des pardes ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੱਸ ਆਪਰੇਟਰਾਂ ਨੇ ਅਣਮਿੱਥੇ ਸਮੇਂ ਲਈ ਕੀਤੀ ਹੜਤਾਲ। ਬੱਸ ਸਟੈਂਡ ਤੇ ਬੱਸ ਦੇ ਵਿੱਚ ਸੌਂ ਰਹੇ ਕੰਡਕਟਰ ਨੂੰ ਜ਼ਹਿਰੀਲੀ ਚੀਜ਼ ਸੁੰਘਾ ਕੇ ਕੀਤੀ ਲੁੱਟ। ਦੱਸਿਆ ਜਾ ਰਿਹਾ ਹੈ ਕਿ ਪੰਦਰਾਂ ਹਜ਼ਾਰ ਰੁਪਏ ਤੇ ਕੁਝ ਹੋਰ ਕੀਮਤੀ ਸਮਾਨ ਲੈ ਕੇ ਅਣਪਛਾਤੇ ਹੋਏ ਬੰਦੇ ਫਰਾਰ। ਮਲੇਰਕੋਟਲਾ ਤੋਂ ਮੁਨਸ਼ੀ ਫਾਰੂਕ ਦੀ ਵਿਸ਼ੇਸ਼ ਰਿਪੋਰਟ।
ਜੋ ਰਾਤ ਬੀਤੀ ਹੈਗੀ ਆ, ਮੇਰਾ ਵੀਰ ਕਨੈਕਟਰ ਵੀਰ ਖੜਾ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਨਾਂ ਨੂੰ ਰਾਤ ਨੂੰ ਕੋਈ ਜ਼ਹਿਰੀਲੀ ਚੀਜ਼ ਸੁੰਘਾ ਕੇ ਇਹਨਾਂ ਦਾ ਕੈਸ਼, ਕੱਪੜੇ ਲੀੜੇ, ਜੋ ਵੀ ਇਹਨਾਂ ਦਾ ਸਮਾਨ ਸੀ, ਸਾਰਾ ਚੋਰੀ ਹੋ ਗਿਆ। ਨਗਰ ਨਿਗਮ ਮਲੇਰਕੋਟਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੈਸ਼ ਕਿੰਨਾ ਸੀਗਾ ਉਹ 'ਚ?
ਕੈਸ਼ ਕੁੱਲ ਤਾਂ ਮੇਰੇ ਕੋਲ ਬੈਗ 'ਚ ਪੰਦਰਾਂ ਸੋਲਾਂ ਹਜ਼ਾਰ ਹੋਣਾ।
ਕੀ ਹੈ?
ਦਵਿੰਦਰ ਸਿੰਘ।
ਅੱਛਾ, ਕੀ ਹੋਇਆ ਰਾਤ ਤੁਹਾਡੇ ਨਾਲ?
ਰਾਤ ਮੈਂ ਸਵਾ ਕੁ ਦਸ ਵਜੇ ਸੁੱਤਾ ਜੀ ਤੇ ਉਹ ਤੋਂ ਬਾਅਦ ਡੇਢ ਕੁ ਵਜੇ ਮੇਰੇ ਨਾਲ ਦੇ ਨੇ ਉਠਾ ਲਿਆ ਮੈਨੂੰ।
ਠੀਕ ਹੈ।
ਕਹਿੰਦੇ ਤੇਰਾ ਬੈਗ ਕਿੱਥੇ ਹੈ, ਤੇਰਾ ਬੈਗ ਕਿੱਥੇ ਹੈ? ਤੇ ਜਦੋਂ ਮੈਂ ਦੇਖਿਆ, ਮੈਂ ਨੀਚੇ ਵੀ ਨਹੀਂ ਹੈਗਾ ਬੈਗ।
ਹੂੰ
ਇਹਨਾਂ ਨੇ ਮਸਾਂ ਉਠਾ ਲਿਆ, ਮੈਨੂੰ ਨਹੀਂ ਪਤਾ ਕੋਈ ਚੀਜ਼ ਮੈਨੂੰ ਕੀ ਸੰਘਾਈ ਆ ਉਹਨਾਂ ਨੇ ਕੀ ਨਾ। ਉਹ ਤੋਂ ਬਾਅਦ ਅਸੀਂ ਥਾਣੇ 'ਚ ਰਿਪੋਰਟ ਲਿਖਾਉਣ।
ਕੀ ਕੀ ਲੈ ਗਏ ਤੁਹਾਡਾ ਸਮਾਨ?
ਮੇਰਾ ਉਹ 'ਚੋਂ ਸਾਰਾ ਕੁਛ ਹੈ ਜੀ, ਕੈਸ਼, ਬੈਗ, ਮਸ਼ੀਨ, ਉਹਦੇ ਬਕਸਾ, ਮੰਨ ਲਓ ਡੇਢ ਲੱਖ ਦਾ ਸਮਾਨ ਹੋਣਾ ਮੇਰਾ ਉਹ 'ਚ ਕੀਮਤ।
ਕੈਸ਼ ਕਿੰਨਾ ਸੀਗਾ ਉਹ 'ਚ?
ਕੈਸ਼ ਜਿਹੜਾ ਤਾਂ ਮੈਂ ਕੱਲ੍ਹ ਵੱਟਿਆ ਸੀ, ਕੁੱਲ ਤਾਂ ਮੇਰੇ ਕੋਲ ਬੈਗ 'ਚ ਪੰਦਰਾਂ ਸੋਲਾਂ ਹਜ਼ਾਰ ਹੋਣਾ ਕੈਸ਼। ਬਾਕੀ ਜਿਹੜਾ ਬਕਸਾ, ਸਾਡੀਆਂ ਅਲੱਗ ਟਿਕਟਾਂ, ਉਹ ਹੈਗੀਆਂ ਜੀ ਪਚਵੰਜਾ ਸੱਠ ਹਜ਼ਾਰ ਦੀਆਂ। ਬਾਕੀ ਮਸ਼ੀਨ ਹੋ ਗਈ।
ਅੱਛਾ, ਕਿਹੜੀ ਬੱਸ ਤੇ ਉੱਪਰੋਂ ਸੀ?
ਇਕਾਨਵੇਂ ਛਿਹੱਤਰ ਪੀ ਆਰ ਟੀ।
ਸਰਕਾਰੀ ਬੱਸ ਤੇ ਹੋ ਨਾ?
ਸਾਰਾ ਕੁਛ ਮੇਰਾ ਉਹ 'ਚ, A T M, Aadhaar card, identity card, ਸਾਰਾ ਕੁਛ ਉਹ 'ਚ ਸੀ।
ਸਿੰਘ ਹੈ ਜੀ, Punjab roadways Punbus P R T C contract worker union Sangrur depot ਤੋਂ ਸੈਕਟਰੀ ਹਾਂ ਜੀ ਮੈਂ।
ਅੱਛਾ, ਕੀ ਮਸਲਾ ਹੋਇਆ ਜਿਹੜੀਆਂ ਅੱਜ ਸਟ੍ਰਾਈਕ ਕੀਤੀ ਉਹਨਾਂ ਨੇ?
ਮਸਲਾ ਇਹ ਹੈ ਜੀ, ਜਿਵੇਂ ਕਿ ਨਗਰ ਕੌਂਸਲ ਮਲੇਰਕੋਟਲਾ ਦੇ ਅੰਦਰ ਇਹ ਆਪਣਾ ਬੱਸ ਸਟੈਂਡ ਪੈਂਦਾ ਗਾ। ਤਕਰੀਬਨ ਪਟਿਆਲਾ ਡਿਪੂ, ਲੁਧਿਆਣਾ ਡਿਪੂ ਜਾਂ ਸੰਗਰੂਰ ਡਿਪੂ, ਕੁਛ ਕੁ ਪ੍ਰਾਈਵੇਟ ਗੱਡੀਆਂ ਵੀ ਇੱਥੇ ਖੜ੍ਹਦੀਆਂ ਨੇ। ਪਿਛਲੇ ਲੰਬੇ ਸਮੇਂ ਤੋਂ ਚੋਰੀ ਦੀਆਂ ਜੋ ਵਾਰਦਾਤਾਂ ਹੁੰਦੀਆਂ ਆਈਆਂ ਨੇ, ਪਿਛਲੇ ਪਹਿਲਾਂ ਵੀ ਬਹੁਤ ਸਾਰੇ ਕਨੈਕਟਰਾਂ ਦਾ ਸਮਾਨ ਆ ਚੋਰੀ ਹੋਇਆ ਗਾ ਤੇ ਅਸੀਂ ਪਹਿਲਾਂ ਵੀ ਇਹ ਐਕਸ਼ਨ ਕੀਤਾ ਸੀਗਾ। ਕੁਛ ਕੁ ਸਮਾਂ ਪਰਚੀ ਬੰਦ ਕੀਤੀ ਸੀ, ਬੱਸਾਂ ਨਹੀਂ ਬੰਦ ਕੀਤੀਆਂ ਸੀ। ਪਰ ਉਹਦੇ ਵਿੱਚ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ, ਸਾਡੇ ਕੋਲ ਲੈਟਰ ਪਿਆ ਹੈਗਾ ਨਗਰ ਕੌਂਸਲ ਨਿਗਮ ਵੱਲੋਂ ਦਿੱਤਾ ਹੋਇਆ ਅਠਾਈ ਤਿੰਨ ਦੋ ਹਜ਼ਾਰ ਚੌਵੀ ਦਾ, ਜਿਹਦੇ 'ਚ ਇਹਨਾਂ ਨੇ ਮੰਨਿਆ ਸੀ ਵੀ ਤੁਸੀਂ ਪਰਚੀ ਲੈਣੀ ਸਟਾਰਟ ਕਰ ਦਿਓ, ਵੀ ਅਸੀਂ ਉਸ ਤੋਂ ਬਾਅਦ ਇੱਥੇ ਚੌਂਕੀਦਾਰ ਦਾ ਪ੍ਰਬੰਧ ਵੀ ਕਰਾਂਗੇ, ਕੈਮਰਿਆਂ ਦਾ ਪ੍ਰਬੰਧ ਵੀ ਕਰਾਂਗੇ, ਜੋ ਤੁਸੀਂ ਹੋਰ ਚਾਹੋਗੇ ਸਾਰੇ ਪ੍ਰਬੰਧ ਕਰਾਂਗੇ। ਪਰ ਅੱਜ ਆਪਾਂ ਜੇ ਦੇਖੀਏ, ਅਠਾਈ ਤਿੰਨ ਦਾ ਲੈਟਰ ਹੈਗਾ ਤੇ ਅੱਜ ਤਕਰੀਬਨ ਇਕੱਤੀ ਸੱਤ ਹੋ ਚੁੱਕੀ ਹੈਗੀ, ਲਗਭਗ ਚਾਰ ਮਹੀਨੇ ਹੋ ਚੁੱਕੇ ਨੇ, ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ। ਜੋ ਰਾਤ ਬੀਤੀ ਹੈਗੀ ਆ, ਮੇਰਾ ਵੀਰ ਕਨੈਕਟਰ ਵੀਰ ਖੜਾ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਨਾਂ ਨੂੰ ਰਾਤ ਨੂੰ ਕੋਈ ਜ਼ਹਿਰੀਲੀ ਚੀਜ਼ ਸੁੰਘਾ ਕੇ ਇਹਨਾਂ ਦਾ ਕੈਸ਼, ਕੱਪੜੇ ਲੀੜੇ, ਜੋ ਵੀ ਇਹਨਾਂ ਦਾ ਸਮਾਨ ਸੀ, ਸਾਰਾ ਚੋਰੀ ਹੋ ਗਿਆ। ਅਸੀਂ ਅੱਜ ਪਟਿਆਲਾ ਇਹ ਬੱਸ ਦੇ ਉੱਪਰ ਪਏ ਸੀਗੇ ਜੀ।
ਬੱਸ 'ਚ ਪਏ ਸੀਗੇ?
ਕੋਈ ਸ਼ਰਾਰਤੀ ਅਨਸਰ ਆਇਆ, ਉਹਨੇ ਇਹਨਾਂ ਨੂੰ ਸੁੰਘਾ ਕੇ ਇਹਨਾਂ ਦਾ ਸਾਰਾ ਸਮਾਨ ਹੀ ਚੱਕ ਕੇ ਲੈ ਗਏ ਤੇ ਅੱਜ ਅਸੀਂ ਸਾਰੀ ਸਰਵਿਸ ਬੰਦ ਕੀਤੀ ਹੈ। ਜੋ ਸਾਡੀਆਂ ਗੱਡੀਆਂ ਪਟਿਆਲਾ, ਸੰਗਰੂਰ, ਲੁਧਿਆਣੇ ਤੋਂ ਆ ਰਹੀਆਂ ਨੇ, ਉਹ ਵੀ ਸਾਰੀਆਂ ਇੱਥੇ ਆ ਰਹੀਆਂ ਨੇ। ਬੱਸ ਸਰਵਿਸ ਓਨਾ ਟਾਈਮ ਬੰਦ ਰਹੂਗੀ ਜਿੰਨਾ ਚਿਰ ਸਾਡੇ ਨੁਕਸਾਨ ਦੀ ਭਰਪਾਈ ਨਹੀਂ ਹੁੰਦੀ ਤੇ ਇੱਥੇ ਬਕਾਇਦਾ ਚਾਰ ਦੀਵਾਰੀ ਲਾ ਕੇ, ਦੋ ਗੇਟ ਲਾ ਕੇ, ਕੈਮਰੇ ਲਾ ਕੇ ਚੌਕੀਦਾਰ ਦਾ ਪ੍ਰਬੰਧ ਨਹੀਂ ਹੁੰਦਾ ਜੀ, ਓਨਾ ਚਿਰ ਸਾਰੀ ਬੱਸ ਸਰਵਿਸ ਬੰਦ ਰਹੂਗੀ। ਮੁਰਦਾਬਾਦ, ਨਗਰ ਨਿਗਮ ਮਲੇਰਕੋਟਲਾ ਮੁਰਦਾਬਾਦ, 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 ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮਲੇਰਕੋਟਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।